ਠੀਕ ਹੈ ਜੀ, ਵਧੀਆ।
ਕਿਹੜਾ ਪਿੰਡ ਆ ਬਾਈ ਜੀ?
ਗਹਿਲੇ ਵਾਲਾ।
ਗਹਿਲੇ ਵਾਲਾ ਪਿੰਡ ਆ ਤੇ ਬਾਈ ਦੇ ਪਿੰਡ ਕਿਹੜਾ ਗਿਆ ਬਾਈ ਪਹਿਲਾਂ ਆ ਗਿਆ?
ਹਾਂਜੀ। ਇਹ 275।
ਟਾਇਰ ਟੂਰਾਂ ਦੀ ਕੰਡੀਸ਼ਨ ਕਿਵੇਂ ਬਾਈ ਇਹਦੀ?
ਟਾਇਰ ਪਿਛਲੇ ਤਾਂ 60 ਪੈਸੇ ਆ, ਮੂਹਰਲੇ ਨਵੇਂ।
ਇੰਜਨ ਗੇਅਰ
ਹਾਂਜੀ ਹਾਂਜੀ, ਸਹੀ ਹੈ ਜੀ।
ਤੇ ਲਾਈਟਾਂ
ਸਹੀ ਹੈ, ਸਹੀ ਹੈ ਜੀ, ਸਭ ਕੁਝ ਓਕੇ ਹੈ ਜੀ।
2002 ਮਾਡਲ, 1,65,000 ਰੁਪਏ ਡਿਮਾਂਡ ਹੈ। ਕਿੰਨੇ ਦਾ ਛੱਡ
ਡੇਢ ਦਾ ਦੇ ਦਾਂਗੇ।
ਡੇਢ ਦਾ ਮਾਂ ਕਰਦਾ
ਹਾਂ, ਕੋਈ ਮਾੜਾ ਮੋਟਾ ਕਰ ਲਾਂਗੇ। ਹਾਂਜੀ, ਹਰਿਆਣਾ ਨੰਬਰ। ਟਾਇਰ ਤਾਂ ਨਵੀਂ ਹੈ ਜੀ। ਸਹੀ ਹੈ ਜੀ।
2012 ਮਾਡਲ ਆ ਬਾਈ।
ਗੱਡੀ ਫੇਰ ਫਿਰ ਗਈ ਮੈਨੂੰ ਲੱਗਦਾ। ਟਰੈਕਟਰ ਖੜਾ।
ਬਹੁਤ ਸੋਹਣਾ ਟਰੈਕਟਰ ਹੈ ਜੀ। ਇਹ 12 ਮਾਡਲ ਆ ਜੀ।
12 ਮਾਡਲ, 2,70,000 ਰੁਪਏ ਡਿਮਾਂਡ।
ਇਹ ਦੇ ਦਿਆਂਗੇ, 2.5 ਦਾ ਦੇ ਦਿਆਂਗੇ। ਇਹਦੇ ਵੀ ਟਾਇਰ ਨਵੇਂ ਆ ਜੀ। ਇੰਜਨ ਗੇਅਰ ਸਹੀ ਹੈ ਜੀ।
ਤੇ ਭਰਾ ਨੇ ਮਤਲਬ ਕੋਈ ਵੀ ਬਿਜ਼ਨਸ ਕਰਦਾ ਕਿੱਲਿਆਂ ਤੱਕ ਉਹ ਆ ਟਰੈਕਟਰ ਦੀ ਡਿਮਾਂਡ ਬਹੁਤ ਕਰਦੇ ਨੇ।
ਹਾਂਜੀ।
ਟਰੈਕਟਰ ਹੈ ਤੁਹਾਡੀ ਇਹ 93 ਮਾਡਲ ਹੈ, 1 ਲੱਖ ਇਹ ਕਿੰਨੇ ਕੁ ਦਾ ਛੱਡ ਦਾਂਗੇ?
1,40,000 ਦਾ ਜੀ।
1,40,000। ਇਹ ਪੰਜਾਬ ਨੰਬਰ ਹੈ?
ਹਾਂਜੀ, ਇਹ ਪੰਜਾਬ ਨੰਬਰ ਆ, 50 ਵਾਲਾ 750 ਸੋਨਾਲੀਕਾ।
ਉਹ ਮੰਨਦੇ ਆ ਤੋਰਨਾ ਏਸੀ ਹੈਗੀ।
ਟਾਇਰ ਤਾਂ ਨਵੀਂ ਹੈ ਜੀ ਇਹ। ਹਾਂਜੀ ਹਾਂਜੀ ਹਾਂਜੀ, ਜਮਾ ਸਹੀ ਹੈ ਜੀ। ਹਾਂ ਹਾਂ, ਵਿੱਚ ਹੀ ਆ ਸਾਰਾ ਕੁਝ।
ਡਿਮਾਂਡ ਇਹਦੀ ਹੈਗੀ ਆ 2006 ਮਾਡਲ ਆ, 3,05,000 ਰੁਪਏ। ਕਿੰਨੇ ਕੁ ਦਾ ਛੱਡ?
ਇਹ 290 ਦਾ ਦੇ ਦਿਆਂਗੇ।
290 ਦਾ ਦੇ ਦਾਂਗੇ।
ਹਾਂਜੀ, ਇੰਜਨ ਗੇਅਰ ਦਾ ਜਮਾ ਸਹੀ ਹੈ ਜੀ।
ਜਮਾ ਸਹੀ ਹੈ। ਵਧੀਆ ਸ਼ੌਂਕ ਲਾਈਟਾਂ ਲੂਟਾਂ ਪੂਰੇ ਫੁੱਲ ਸ਼ੌਂਕ ਨੂੰ ਹਨਾ ਬਾਈ ਟਰੈਕਟਰਾਂ ਤੇ ਲਾਉਣ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਬਾਈ ਆਪਣਾ ਕੰਟੈਕਟ ਨੰਬਰ ਬੋਲੋ।
ਇੱਕੋ ਟਰਾਲੀ ਹੈ
ਟਰਾਲੀ
ਜੀ। ਲਿਫਟ ਵਾਲੀ ਟਰਾਲੀ ਹੈ ਜੀ।
ਬਾਕੀ ਮਿਲ ਗਿਆ ਅੱਗੇ ਟਰਾਲੀ ਇਹ ਦਿਖਾ ਦਿੰਦੇ ਆ।
ਟਾਇਰ ਇਹਦੇ ਬੇਦਾਗ ਆ ਜੀ। ਟਾਇਰ ਇਹ ਬਹੁਤ ਚੰਗਾ ਹੈ ਜੀ। ਡਾਲਾ ਦੋਨੇ ਪਾਸੇ ਖੁੱਲਦਾ ਕਰਾਇਆ ਹੋਇਆ ਜੀ। ਹਾਂਜੀ, 10 ਫੁੱਟੀ ਟਰਾਲੀ ਹੈ ਜੀ, ਨਾਲ ਬੈੱਡ ਆ ਜੀ।
ਨਾਲ ਬੈਠਾ ਹਾਂ ਲਿਫਟ ਵਾਲੀ ਟਰਾਲੀ ਦਿਖਾ ਦਿੰਦੇ ਆ।
ਤੇ ਇਹਦੀ ਡਿਮਾਂਡ ਕਿੰਨੀ ਹੈ ਜੀ?
ਇਹਦੇ ਨਾਲ 90,000 ਰੁਪਏ ਮੰਗਦੇ ਆ ਜੀ।
90,000 ਮੰਗਦੇ ਤੇ 80,000 ਦੀ ਦੇ ਦਾਂਗੇ।
80,000 ਦੀ ਦੇ। ਹਾਂਜੀ।
ਇੱਕ ਆਪਦਾ ਕੰਟੈਕਟ ਨੰਬਰ ਬੋਲ ਦਿਓ।
99687
99687
40047।
40047। ਤੇ ਭਰਾ ਨੂੰ ਕਰ ਲਿਓ ਫੋਨ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।